Hello friends, welcome to my channel. ਅੱਜ ਆਪਾਂ ਨਾਪ ਲੈਣਾ ਸਿੱਖਾਂਗੇ। ਨਾਪ ਦੋ ਤਰੀਕਿਆਂ ਨਾਲ ਲੈਤਾ ਜਾਂਦਾ ਆ। ਕੋਈ ਵੀ ਕੱਪੜਾ ਸੀਣਾ ਹੋਵੇ, ਜ਼ਰੂਰੀ ਹੁੰਦਾ ਹੈ ਕਿ ਉਸ ਤੋਂ ਪਹਿਲਾਂ ਉਸ ਕੱਪੜੇ ਦਾ ਨਾਪ ਲਿਆ ਜਾਵੇ। ਨਾਪ ਲੈਣ ਦਾ ਮਤਲਬ ਹੁੰਦਾ ਵੀ ਸਾਹਮਣੇ ਖੜ੍ਹਾ ਕੇ ਨਾਪ ਲੈਣਾ, ਉਹਨੂੰ ਡਾਇਰੈਕਟ ਨਾਪ ਕਹਿ ਦਿੰਦੇ ਆ। ਜਿਵੇਂ ਬੁਟੀਕ ਵਾਲੇ ਕਸਟਮਰ ਨੂੰ ਸਾਹਮਣੇ ਖੜ੍ਹਾ ਲੈਂਦੇ ਆ, ਹੈ ਨਾ, ਅਤੇ ਨਾਪ ਲੈਤਾ ਜਾਂਦਾ ਹੈ। ਅਤੇ ਦੂਸਰਾ ਸਾਰੀ ਬਾਡੀ ਦਾ ਨਾਪ ਲੈਂਦੇ ਆ। ਅਤੇ ਦੂਜਾ ਤਰੀਕਾ ਹੁੰਦਾ ਹੈ ਚੈਸਟ Measurement, ਅਤੇ ਇਹਦਾ ਮਤਲਬ ਹੁੰਦਾ ਵੀ ਸਿਰਫ ਛਾਤੀ ਦੇ ਨਾਪ ਤੋਂ ਪਤਾ ਲਗਾਇਆ ਜਾਂਦਾ ਹੈ ਕਿ ਬਾਕੀ ਹਿੱਪ, ਕਮਰ ਦਾ ਨਾਪ ਕਿਵੇਂ ਕੱਢਣਾ ਆ, ਹੈ ਨਾ। ਇਹ ਰੈਡੀਮੇਡ ਕੱਪੜਿਆਂ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਆਪਾਂ ਜਾਣਾਂਗੇ ਡਾਇਰੈਕਟ ਨਾਪ ਲੈਣਾ। ਮੈਂ ਇੱਕ ਸ਼ੀਟ ਉੱਤੇ ਪ੍ਰਿੰਟ ਡਰਾ ਕਰਵਾਇਆ ਵਾ ਬਾਡੀ ਦਾ, ਜਿਸ ਵਿੱਚ ਤਾਂ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਆਪਾਂ ਸਰੀਰ ਦੇ ਕਿਹੜੇ ਪਾਰਟ ਤੋਂ ਕਿੱਥੋਂ ਆਪਾਂ ਨਾਪ ਲੈ ਸਕੀਏ। ਪਹਿਲਾਂ ਅਸੀਂ ਸ਼ੋਲਡਰ ਦਾ ਨਾਪ ਲੈਂਦੇ ਹਾਂ, ਕਿਉਂਕਿ ਇੱਥੇ ਕਨਫਿਊਜ਼ਨ ਹੋ ਜਾਂਦੀ ਹੈ, ਸਾਨੂੰ ਸਮਝ ਨਹੀਂ ਲੱਗਦੀ ਕਿ ਸ਼ੋਲਡਰ ਦਾ ਨਾਪ ਲੈਣਾ ਕਿੱਥੋਂ ਹੈ। ਠੀਕ ਹੈ ਜੀ। ਮੈਂ ਇੱਕ ਦੋ ਡੋਟਸ ਲਗਾਏ ਹੋਏ ਆ, ਜਿਵੇਂ ਕਿ ਆਪਾਂ ਦੋ ਛੋਟੀਆਂ ਛੋਟੀਆਂ ਹੱਡੀਆਂ ਹੁੰਦੀਆਂ ਨੇ, ਇਹ ਹੱਡੀਆਂ 'ਤੇ ਤੁਸੀਂ ਦੇਖ ਸਕਦੇ ਹੋ ਵੀ ਡੋਟਸ ਦੋ ਲਗਾਏ ਹੋਏ ਆ ਪੈਨਸਲ ਦੇ ਨਾਲ, ਹੈ ਨਾ।
ਤੇ ਦੂਜਾ ਜਿਹੜਾ ਅਸੀਂ ਨਾਪ ਲੈਣਾ ਵਾ ਬ੍ਰੈਸਟ, ਮਤਲਬ
ਅਤੇ ਇਹ ਗਾਈਡਲਾਈਨ ਦਾ ਕੰਮ ਕਰਦੀਆਂ ਹਨ। ਇਹਨਾਂ ਹੱਡੀਆਂ ਦੇ ਵਿੱਚ ਜੋ ਵਿੱਚ ਵਾਲਾ ਪੋਰਸ਼ਨ ਹੁੰਦਾ ਹੈ, ਠੀਕ ਹੈ, ਉਸ ਦਾ ਮਤਲਬ ਜਿਹੜਾ ਵੀ ਸ਼ੋਲਡਰ ਦਾ ਨਾਪ ਨਿਕਲ ਕੇ ਆਉਂਦਾ ਆ, ਉਹ ਬਹੁਤ ਸੌਖੇ ਤਰੀਕੇ ਨਾਲ ਅਸੀਂ ਲੈ ਸਕਦੇ ਹਾਂ।
ਚੈਸਟ ਦਾ ਆਪਾਂ ਨਾਪ ਲੈਣਾ। ਜਿਹੜੀਆਂ ਆਪਣੀਆਂ ਪੁੱਠੀਆਂ ਦੋ
ਬਸ ਤੁਹਾਨੂੰ ਇਹ ਧਿਆਨ ਰੱਖਣਾ ਵਾ ਬਈ ਸ਼ੋਲਡਰ ਦਾ ਨਾਪ ਹਮੇਸ਼ਾ ਬੈਕ ਸਾਈਡ ਤੋਂ ਲਿਆ ਜਾਂਦਾ ਆ, ਅਤੇ ਐਂਚੀ ਟੇਪ ਨੂੰ ਸਿੱਧਾ ਤੁਸੀਂ ਬੈਕ ਸਾਈਡ 'ਤੇ ਗਰਦਨ ਦੇ ਨਾਲ ਹੀ ਲਾ ਕੇ ਰੱਖਣਾ ਆ।
ਇੱਕ ਤੇ ਇੱਕ, ਇਹ ਆਹ ਜਿਹੜੀ ਚੀਜ਼ ਹੈ ਨਾ, ਇਹ ਮਤਲਬ ਆਪਣੀ ਜਮੀ ਮਤਲਬ ਆਪਾਂ ਸਿੱਧੇ ਨਾਲ ਲੈਣੀ ਆ ਤੇ ਇਸੇ ਤਰ੍ਹਾਂ
ਬਸ ਇਸ ਚੀਜ਼ ਤੋਂ ਜੇ ਤੁਸੀਂ ਨਾਪ ਲੈਣਾ ਸਿੱਖ ਗਏ ਪੁਆਇੰਟਾਂ ਦੇ ਉੱਤੋਂ, ਤੇ ਤੁਸੀਂ ਨਾਪ ਸਹੀ ਤਰੀਕੇ ਨਾਲ ਲੈ ਸਕਦੇ ਹੋ।
ਇਹਨਾਂ ਨੂੰ ਲਾਉਣੀ ਤੇ ਤੇ ਸਰੀਰ ਆਪਾਂ ਆਪਣਾ ਚੈਸਟ ਦਾ ਨਾਪ ਇਹ ਇੱਕ ਹੁੰਦੀ ਅੱਪਰ ਅੱਪਰ ਉਹ ਫਾਰਮੂਲਾ ਵੈਸੇ ਵੀ ਸਾਨੂੰ ਪਤਾ ਹੀ ਹੈ ਕਿ ਕਿੰਨਾ ਡਿਗਰੀ
ਦੂਜਾ ਆਪਾਂ ਲੈਂਦੇ ਹਾਂ ਚੈਸਟ ਦਾ ਨਾਪ। ਚੈਸਟ ਦਾ ਨਾਪ ਲੈਣ ਦੇ ਲਈ ਦੇਖੋ, ਜਿੱਥੇ ਮੈਂ ਲਾਈਨ ਡਰਾ ਕੀਤੀ ਆ, ਉੱਥੋਂ ਤੁਸੀਂ ਜਿਵੇਂ ਆਪਣੇ ਜਿਹੜੇ ਆਪਣਾ ਆਰਮ ਹੋਲ ਹੁੰਦਾ ਹੈ ਨਾ, ਉੱਥੋਂ ਤੁਸੀਂ ਚੈਸਟ ਦਾ ਨਾਪ ਲੈਣਾ ਆ। ਅਤੇ ਸਿੱਧੇ ਸਿੰਪਲ ਤਰੀਕੇ ਦੇ ਨਾਲ ਸਮਝਾਵਾਂ ਤਾਂ ਜਿਵੇਂ ਹੁਣ ਦੋ ਨਾਪ ਲਿੱਤੇ ਜਾਂਦੇ ਆ ਚੈਸਟ ਦੇ, ਆਪਾਂ ਸਿਰਫ ਸਿੰਪਲ ਤਰੀਕੇ ਨਾਲ ਨਾਪ ਲੈਣਾ, ਅੱਪਰ ਚੈਸਟ ਵਾਲਾ ਹਜੇ ਆਪਾਂ ਨਾਪ ਨਹੀਂ ਤੁਹਾਨੂੰ ਦੱਸਾਂਗੇ।
ਸਾਰਾ ਆਪਾਂ ਲੈ ਸਕਦੇ ਹਾਂ। ਚੈਸਟ ਦਾ ਨਾਪ ਇੱਥੇ ਦੀ ਨੂੰ ਐਂਚੀ ਟੇਪ ਨੂੰ ਘੁਮਾ ਕੇ ਇੱਥੇ ਤੁਸੀਂ ਦੇਖ ਲੈਣਾ ਜਿੱਥੋਂ ਆਪਣਾ ਨਿਸ਼ਾਨ ਆਪਾਂ ਮਤਲਬ ਕਹਿ ਦਈਏ ਵੀ ਜਿੱਥੋਂ ਆਪਣਾ ਆਰਮ ਹੋਲ ਸ਼ੁਰੂ ਹੁੰਦਾ ਸਾਡਾ, ਉੱਥੋਂ ਹੀ ਆਪਾਂ ਇਸ ਚੀਜ਼ ਨੂੰ,
ਬਸ ਇਹਦਾ ਨਾਪ ਲੈਣ ਲਈ ਵੀ ਜਿੱਥੋਂ ਆਪਣੇ ਆਰਮ ਹੋਲ ਦੀ ਸ਼ੇਪ ਬਣਨੀ ਸਟਾਰਟ ਹੋ ਜਾਂਦੀ ਆ, ਉੱਥੋਂ ਹੀ ਆਪਾਂ ਨਾਪ ਲੈਣਾ ਸਟਾਰਟ ਕਰਨਾ ਆ। ਅਤੇ ਰਾਊਂਡ ਦੇ ਵਿੱਚ ਆਪਾਂ ਐਂਚੀ ਟੇਪ ਰੱਖ ਕੇ ਆਪਾਂ ਚੈਸਟ ਦਾ ਨਾਪ ਲੈਣਾ ਆ।
ਠੀਕ ਹੈ ਨਾ, ਤੇ ਇਹਦੇ ਨਾਲ ਆਪਣੀ ਫਿਟਿੰਗ ਜਿਹੜੀ ਹੁੰਦੀ ਹੈ, ਫਿਟਿੰਗ ਹੈ ਨਾ, ਫਿਟਿੰਗ ਪਰਫੈਕਟ
ਨਾਪ ਲੈਣ ਦੇ ਲਈ ਕਸਟਮਰ ਨੂੰ ਸਿੱਧਾ ਸਟੇਟ ਖੜ੍ਹਨ ਦੇ ਲਈ ਕਹਿਣਾ ਆ, ਅਤੇ ਕਿਉਂਕਿ ਜੇ ਉਹ ਆਪਦੇ ਸਰੀਰ ਦੇ ਵਿੱਚ ਕੁੱਬ ਪਾ ਕੇ ਖੜੂਗਾ ਤਾਂ ਉਸੇ ਤਰੀਕੇ ਨਾਲ ਫਿਰ ਉਹਦਾ ਨਾਪ ਲਿੱਤਾ ਜਾਊਗਾ, ਠੀਕ ਹੈ।
ਠੀਕ ਹੈ ਨਾ, ਠੀਕ ਹੈ ਜੀ। ਤੇ ਇਹ ਇੱਥੋਂ ਤੇ ਇੱਥੋਂ ਨਾਪ ਲੈ ਕੇ ਆਪਣੀ ਫਿਟਿੰਗ ਆ ਜਿਹੜੀ ਪਰਫੈਕਟ ਆ।
ਅਤੇ ਇਸ ਲਈ ਸਟੇਟ ਖੜ੍ਹਨਾ ਵਾ।
ਹੁਣ ਆਪਾਂ ਲੈਂਦੇ ਹਾਂ ਵੈਸਟ, ਆਪਾਂ
ਅਤੇ ਹੁਣ ਆਪਾਂ ਲੈਂਦੇ ਹਾਂ ਕਮਰ ਦਾ ਨਾਪ, ਠੀਕ ਹੈ ਜੀ। ਕਮਰ ਦਾ ਨਾਪ ਲੈਣ ਦੇ ਲਈ ਤੁਹਾਨੂੰ ਮੈਂ ਇੱਕ ਸਿੰਪਲ ਤਰੀਕਾ ਦੱਸਦੀ ਹਾਂ ਬਈ ਜਿਸ ਤਰੀਕੇ ਦੇ ਨਾਲ ਆਪਾਂ ਮਤਲਬ ਵੀ ਆਪਾਂ ਨੂੰ ਨਾਪ ਵੀ ਆਪਾਂ ਨੂੰ ਪਤਾ ਲੱਗ ਜਾਵੇ ਤੇ ਆਪਾਂ ਨੂੰ ਇੰਨੀ ਕਨਫਿਊਜ਼ਨ ਵੀ ਨਾ ਹੋਵੇ।
ਕਮਰ ਦਾ ਨਾਪ ਲੈਣ ਦੇ ਲਈ ਤੇ ਜਿਹੜੀਆਂ ਆਪਣੀਆਂ ਬਾਹਾਂ ਦੀਆਂ ਕੂਹਣੀਆਂ ਜਿਹੜੀਆਂ
ਦੇਖੋ, ਹੁਣ ਕਮਰ ਦਾ ਨਾਪ ਲੈਣ ਦੇ ਲਈ ਜਿੱਥੇ ਤੁਹਾਡੀ ਕੂਹਣੀ ਟੱਚ ਹੋਵੇ, ਕੂਹਣੀ ਮਤਲਬ ਜਿਹੜਾ ਆਪਣੀ ਬਾਂਹ ਦਾ ਜੋੜ ਹੁੰਦਾ ਹੈ, ਇੱਥੇ ਤੁਹਾਡੀ, ਹਾਂ, ਇਸ ਚੀਜ਼ 'ਤੇ ਜਿੱਥੇ ਮੈਂ ਨਿਸ਼ਾਨ ਲਗਾਇਆ ਆ, ਇੱਥੇ ਤੁਹਾਡੀ ਕੂਹਣੀ ਹੁੰਦੀ ਆ।
ਕੂਹਣੀਆਂ ਕੂਹਣੀ ਤੇ ਜਿਹੜੀਆਂ ਬਾਹਾਂ ਦੀਆਂ ਜਿਹੜੀਆਂ ਕੂਹਣੀਆਂ ਤੇ ਨਾਲ ਟੱਚ ਕਰਦੀਆਂ, ਉਹ ਉੱਥੋਂ ਆਪਾਂ ਕਮਰ ਦਾ ਨਾਪ
ਇਹ ਜਿੱਥੇ ਆਪਾਂ ਨੂੰ ਪਤਾ ਲੱਗ ਜਾਵੇ ਟੱਚ ਹੋ ਰਹੀ ਆ ਇਹ ਜਿਸ ਜਗ੍ਹਾ 'ਤੇ ਜਾ ਕੇ ਆਪਣੀ ਬਾਡੀ ਦੇ ਨਾਲ, ਉਹ ਹੀ ਸਹੀ ਨਾਪ ਲੈਣ ਦਾ Measurement ਨਿਕਲਦਾ ਆ।
ਠੀਕ ਹੈ। ਕਮਰ ਦਾ ਨਾਪ ਲੈਂਦੇ ਹਾਂ। ਤੁਸੀਂ ਹੁਣ ਸ਼ੋਲਡਰ ਤੇ ਕਮਰ ਦਾ ਨਾਪ ਹਮੇਸ਼ਾ ਕੂਹਣੀ ਤੋਂ ਇਹ ਕਮਰ ਦਾ ਨਾਪ ਲੈਣ ਦੇ ਲਈ ਹਮੇਸ਼ਾ ਇੱਥੋਂ ਆਪਾਂ ਬਾਹਾਂ ਕੂਹਣੀਆਂ ਨੇ, ਠੀਕ ਹੈ, ਕੂਹਣੀਆਂ ਤੋਂ ਹੀ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਇਹਦਾ ਆਪਾਂ ਨਾਪ ਲੈਣਾ, ਠੀਕ ਹੈ।
ਇੱਥੋਂ ਕੂਹਣੀ ਦੇ ਨਾਲ ਉੱਥੋਂ ਕਮਰ ਦਾ ਨਾਪ ਨਿਕਲਦਾ ਆ। ਠੀਕ ਹੈ ਜੀ, ਇਹ ਬਹੁਤ ਸੌਖਾ ਤਰੀਕਾ ਆ ਜੋ ਬਿਗਨਰ ਆ, ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਹੈਗੀ ਵੀ ਅਸੀਂ ਕਮਰ ਦਾ ਨਾਪ ਕਿੱਥੋਂ ਕੱਢਣਾ ਆ, ਕਿੱਥੋਂ ਨਹੀਂ ਕੱਢਣਾ, ਅਤੇ ਬਸ ਉਹ ਇਹ ਤਰੀਕੇ ਨੂੰ ਅਜ਼ਮਾ ਲੈਣ ਵੀ ਚਾਹੇ ਤੁਸੀਂ ਆਪ ਸਿੱਧੇ ਖੜ੍ਹੇ ਹੋ ਜਾਵੋ, ਸਿੱਧੇ ਖੜ੍ਹੇ ਹੋ ਕੇ ਦੇਖੋ ਕਿ ਤੁਹਾਡਾ ਜਿਹੜੀਆਂ ਕੂਹਣੀਆਂ ਨੇਗੀਆਂ ਲੰਬੀਆਂ ਰੱਖਣੀਆਂ ਨੇ ਬਾਹਾਂ ਆਪਦੀਆਂ, ਦੇਖੋ ਕੂਹਣੀਆਂ ਜਿੱਥੇ ਤੁਹਾਡੇ ਟੱਚ ਕਰਦੀਆਂ ਹਨ, ਉਹ ਤੁਹਾਡੀ ਮਤਲਬ ਕਮਰ ਦਾ ਨਾਪ ਉੱਥੋਂ ਨਿਕਲ ਆਉਂਦਾ ਆ।
ਤੇ ਇਸ ਤਰੀਕੇ ਦੇ ਨਾਲ ਇਹਦਾ ਆਪਾਂ Measurement ਇਸ ਜੇ ਮਤਲਬ ਕਈ ਵਾਰੀ ਸਮਝ ਨਹੀਂ ਲੱਗਦਾ ਹੈਗਾ, ਬਿਗਨਰ ਨਹੀਂ ਸਿੱਖਦੇ ਆ ਤਾਂ ਉਹਨਾਂ ਨੂੰ ਨਹੀਂ ਸਮਝ ਲੱਗਦਾ ਵੀ ਕਮਰ ਦਾ ਨਾਪ ਆਪਾਂ ਕਿਵੇਂ ਲੈਣਾ।
ਅਤੇ ਹੁਣ ਇਹਦੇ ਵਿੱਚ ਸਿਰਫ ਇੰਨਾ ਦੇਖਣਾ ਆ ਵੀ ਤੁਸੀਂ ਆਪਦਾ ਬਈ ਬਸ ਤੁਸੀਂ ਆਪਦੇ ਸਰੀਰ ਦੇ ਪਾਰਟਸ ਤੋਂ ਹੀ Measurement ਲੱਭ ਸਕਦੇ ਹੋ।
ਇਸ ਲਈ ਇਹ ਆਪਾਂ ਸਿਰਫ ਇਹ ਦੇਖਣਾ ਹੈਗੀਆਂ ਕੂਹਣੀਆਂ, ਠੀਕ ਹੈ, ਕੂਹਣੀ ਤੋਂ ਹੀ ਇਹਦਾ ਆਪਾਂ ਨਾਪ ਇਹਦਾ ਠੀਕ ਹੈ।
ਜਿਵੇਂ ਹੁਣ ਤੁਸੀਂ ਦੇਖ ਲਓ ਕੂਹਣੀ ਦਾ ਨਾਪ ਲੱਭ ਲਿਆ ਵਾ, ਉਸੇ ਤਰੀਕੇ ਦੇ ਨਾਲ ਹੀ ਆਪਣਾ ਨੂੰ ਹਿੱਪ ਦਾ ਨਾਪ ਵੀ ਮਿਲ ਜਾਂਦਾ ਆ।
ਹੁਣ ਆ ਗਿਆ ਹਿੱਪ।
ਕਿਉਂਕਿ ਹੁਣ ਇਹ ਤੁਸੀਂ ਦੇਖੋ ਵੀ ਜਿਹੜੀਆਂ ਹੁਣ ਤੁਸੀਂ ਦੇਖੋ ਜਿਵੇਂ ਜਿਹੜੀ ਆਪਣੀ ਮਤਲਬ ਕਲਾਈ ਆ, ਹੈ ਨਾ, ਹੱਥ ਤੋਂ ਉੱਪਰ ਵਾਲਾ ਹਿੱਸਾ ਹੁੰਦਾ ਆ ਨਾ, ਉਹਨੂੰ ਆਪਾਂ ਕਲਾਈ ਕਹਿ ਦਿੰਦੇ ਹਾਂ।
ਤੇ ਹਿੱਪ ਦਾ ਨਾਪ, ਹਿੱਪ ਦਾ ਨਾਪ ਇਹਦਾ ਵੀ ਇਹਦਾ ਵੀ ਤੁਹਾਨੂੰ ਮੈਂ ਤਰੀਕੇ ਦਾ ਦੱਸਦੀ ਇੱਥੇ ਜਿਹੜੀ ਆਪਣੀ ਕਲਾਈ ਹੁੰਦੀ ਆ, ਕਲਾਈ ਜਿੱਥੇ ਆਪਾਂ ਮਤਲਬ ਹੱਥ ਤੋਂ ਉੱਪਰ ਵਾਲਾ ਜਿਹੜਾ ਭਾਗ ਹੁੰਦਾ, ਹੱਥ ਤੋਂ ਉੱਪਰ ਵਾਲਾ ਭਾਗ ਹੁੰਦਾ ਜਿਹੜਾ ਆਪਾਂ ਦੋਹਾਂ ਬਾਹਾਂ ਹੱਥ ਤੋਂ ਉੱਪਰ ਵਾਲਾ ਭਾਗ, ਹਨਾ, ਇਹ ਇਹਦਾ ਉੱਪਰ ਵਾਲਾ ਭਾਗ ਉਹਨੂੰ ਕਲਾਈ ਕਹਿੰਦੇ ਆ, ਠੀਕ ਹੈ।
ਦੇਖੋ ਜਿੱਥੇ ਨਿਸ਼ਾਨ ਜਾ ਰਿਹਾ ਵਾ, ਜਿਹੜਾ ਮੈਂ ਡਾਇਗਰਾਮ ਬਣਾਇਆ ਹੋਇਆ ਵਾ, ਇੱਥੇ ਸਿੱਧਾ ਹਿੱਪ 'ਤੇ ਨਿਸ਼ਾਨ ਜੋ ਜਾ ਰਿਹਾ ਆ, ਉਹਨੂੰ ਆਪਾਂ ਕਲਾਈ ਕਹਿੰਦੇ ਹਾਂ, ਜਿੱਥੇ ਆਪਾਂ ਵੰਗਾਂ ਪਾਉਂਦੇ ਹਾਂ, ਹੈ ਨਾ। ਉਹ ਵੰਗ, ਉਹ ਕਲਾਈ ਜਦੋਂ ਆਪਣੀ ਲੱਕ ਦੇ ਨਾਲ ਟੱਚ ਹੁੰਦੀ ਆ, ਤਾਂ ਇੱਥੋਂ ਆਪਾਂ ਇਹ ਮਤਲਬ ਨਾਪ ਕੱਢਣਾ ਆ ਜਿਹੜਾ ਕਿ ਆਪਾਂ ਹਿੱਪ ਰਿਕੋਰਡਿੰਗ ਆਪਾਂ ਬਣਾ ਸਕੀਏ।
ਜਿੱਥੇ ਆਪਣੀ ਕਲਾਈ ਆ ਕੇ ਨਾਲ ਟੱਚ ਹੋ ਜਾਂਦੀ ਹੈ, ਉੱਥੋਂ ਆਪਣੀ ਹਿੱਪ ਦਾ ਨਿਸ਼ਾਨ ਆ ਗਿਆ, ਉਹ
ਇਹ ਵੀ ਇੱਕ ਆਈਡੀਆ ਹੀ ਹੁੰਦਾ ਹੈ, ਬਹੁਤ ਸੌਖੇ ਤਰੀਕੇ ਨਾਲ ਹਿੱਪ ਦਾ ਨਾਪ ਲੈਣ ਵਿੱਚ ਬਹੁਤ ਜ਼ਿਆਦਾ ਮਤਲਬ ਆਪਾਂ ਨੂੰ ਮਦਦ ਮਿਲਦੀ ਆ।
ਠੀਕ ਹੈ ਜੀ। ਇਹ ਹੋ ਗਿਆ ਆਪਣਾ ਹਿੱਪ ਦਾ ਨਿਸ਼ਾਨ ਹੋ ਗਿਆ।
ਇੱਥੋਂ ਵੀ ਇਸ ਚੀਜ਼ 'ਚ ਵੀ ਕੋਈ ਕਨਫਿਊਜ਼ਨ ਨਹੀਂ ਹੁੰਦੀ ਹੈਗੀ।
ਜਿੱਥੋਂ ਆਪਾਂ ਬਾਹਾਂ ਬਾਹਾਂ
ਆਹ ਬਾਹਾਂ ਵਾ, ਬਾਹਾਂ ਵਿੱਚ ਜਿਹੜਾ ਵੀ ਮਤਲਬ ਆਪਣੇ ਗੁੱਟ ਤੋਂ ਉੱਪਰਲਾ ਹਿੱਸਾ ਹੁੰਦਾ ਆ, ਬਸ ਉਸ ਦੀ ਆਪਾਂ ਦੇਖ ਲੈਣੀ ਆ ਵੀ ਆਪਣੇ ਲੱਕ ਨੂੰ ਟੱਚ ਕਰਦੀ ਆ, ਅਤੇ ਉੱਥੋਂ ਹੀ ਆਪਾਂ ਹਿੱਪ ਦਾ Measurement ਬਸ ਕੱਢ ਲੈਣਾ।
ਹੁੰਦੇ ਆ, ਇੱਥੋਂ ਹੀ ਆਪਾਂ ਆਪਦਾ ਹਿੱਪ ਦਾ ਨਾਪ ਲੈਣ ਦਾ ਆਪਾਂ
ਸਿੰਪਲੀ ਤਰੀਕਾ ਆ ਇਹ।
Measurement ਆਪਾਂ ਕੱਢ ਸਕਦੇ ਹਾਂ, ਠੀਕ ਹੈ।
ਤੁਸੀਂ ਇਹ ਇਮੇਜ ਨੂੰ ਖੁਦ ਦੇਖ ਸਕਦੇ ਹੋ ਕਿ ਤੁਹਾਡੀਆਂ ਕਲਾਈ, ਖੜ੍ਹੇ ਹੋ ਕੇ ਤੁਸੀਂ ਦੇਖੋ ਕਿ ਕੂਹਣੀ ਕਲਾਈ ਜਿੱਥੇ ਪਰਫੈਕਟ ਆਉਂਦੀ ਹੈ, ਉੱਥੇ ਤੁਹਾਡਾ ਸਹੀ ਨਾਪ ਨਿਕਲ ਕੇ ਆਉਂਦਾ ਹੈ।
ਇਸ ਲਈ ਇੱਥੇ ਹਿੱਪ ਦਾ ਪਰਫੈਕਟ ਨਾਪ ਇਹਦੇ ਨਾਲ ਦੇਖੋ ਜਰਾ ਕਿ ਕਿੱਥੇ ਜਾ ਕੇ ਪਰਫੈਕਟ ਨਾਪ ਆਊਗਾ। ਤੇ ਇਹ ਹੈਗਾ ਵਾ ਸਾਈਡ ਸ਼ੋਲਡਰ,
ਜੇ ਤੁਸੀਂ ਇਹਨਾਂ ਸਾਰੀਆਂ ਗਾਈਡਲਾਈਨਾਂ ਨੂੰ ਫੋਲੋ ਕਰਦੇ ਹੋ, ਤਾਂ ਇਸ ਦੇ ਨਾਲ ਪੂਰੀ ਐਨ ਵਧੀਆ ਤਰੀਕੇ ਨਾਲ ਪਰਫੈਕਟ ਫਿਟਿੰਗ ਨਿਕਲ ਕੇ ਆਉਂਦੀ ਹੈ।
ਵੈਸਟ ਪਲੱਸ ਕਮਰ ਪਲੱਸ ਹਿੱਪ, ਠੀਕ ਹੈ ਜੀ। ਇਹ ਚਾਰ ਨਾਪ ਹੁੰਦੇ ਆ ਕੁੜਤੀ ਦਾ,
ਚੈਸਟ, ਕਮਰ, ਹਿੱਪ, ਠੀਕ ਹੈ, ਇਹ ਸਾਰੀਆਂ ਦਾ ਤਰੀਕਾ ਇੱਕੋ ਹੀ ਆ, ਬਸ ਥੋੜ੍ਹਾ ਬਹੁਤਾ ਇਹਨੂੰ ਸਮਝਣ ਦੀ ਲੋੜ ਆ।
ਬਲਾਊਜ਼, ਇਹ ਚਾਰ ਨਾਪ ਇੱਥੋਂ ਹੀ ਆਪਾਂ ਲੈਣੇ ਆ, ਠੀਕ ਹੈ।
ਇਹ ਵੀ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ ਆ। ਨਾਲੇ ਇਸ ਨਾਲ ਨਾਪ ਸਹੀ ਤਰੀਕੇ ਨਾਲ ਨਿਕਲ ਕੇ ਆ ਜਾਂਦਾ ਹੈ।
ਇਹ ਦੇਖੋ ਮੈਂ ਤਰੀਕੇ ਨਾਲ ਤੇ ਮੈਂ ਨਾਲ ਇੱਕ ਥੋੜ੍ਹਾ ਜਿਹਾ ਚਾਰਟ ਇਹ ਹੈਗੇ ਆ ਆਪਣੇ
ਅਤੇ ਜੇ ਤੁਸੀਂ ਇੱਦਾਂ ਹੀ ਪਰਫੈਕਟ ਤਰੀਕੇ ਦੇ ਨਾਲ ਨਾਪ ਲਓਗੇ, ਤਾਂ ਤੁਸੀਂ ਬਹੁਤ ਵਧੀਆ ਟੇਲਰ ਬਣ ਸਕਦੇ ਹੋ।
ਹਾਂਜੀ ਫਰੈਂਡਸ, ਮੇਰੀ ਮਤਲਬ ਡਰਾਇੰਗ ਅੱਛੀ ਨਹੀਂ ਹੈਗੀ, ਇਸ ਲਈ ਮੈਂ ਇੱਕ ਡਾਇਗਰਾਮ ਦਾ ਪ੍ਰਿੰਟ ਆਊਟ ਕਢਵਾ ਲਿਆ ਸੀਗਾ ਅਤੇ ਉਸ ਦੇ ਉੱਤੇ ਜੋ ਕਿ ਆਪਾਂ ਨੂੰ ਸਮਝਣ ਵਿੱਚ ਵੀ ਆਸਾਨੀ ਹੋਵੇ ਅਤੇ ਮੈਨੂੰ ਸਮਝਾਉਣ ਵਿੱਚ ਵੀ ਆਸਾਨੀ ਹੋਵੇ।
ਡਰਾਇੰਗ ਨਹੀਂ ਅੱਛੀ ਹੈਗੀ, ਤਾਂ ਫਿਰ ਮੈਂ ਮਤਲਬ ਸਟਾਰਟ ਬਣਾ ਲਿਆ ਸੀਗਾ ਤੇ ਉਹਦਾ ਪ੍ਰਿੰਟ ਆਊਟ ਕਢਵਾ ਲਿਆ।
ਅਤੇ ਤਾਂ ਕਰਕੇ ਮੈਨੂੰ ਕਈ ਮਤਲਬ ਭੈਣਾਂ ਆਪਦੇ ਆਪ ਬਣਾ ਲੈਂਦੇ ਨੇ, ਬਟ ਮੈਂ ਵੀ ਬਣਾ ਲੈਂਦੀ ਹਾਂ, ਪਰ ਮੇਰਾ ਥੋੜ੍ਹੀ ਬਹੁਤੀ ਡਰਾਇੰਗ ਨਾ ਇੱਧਰ ਉੱਧਰ ਹੋ ਜਾਂਦੀ ਆ, ਤਾਂ ਕਰਕੇ ਮੈਨੂੰ ਪ੍ਰਿੰਟ ਆਊਟ ਕਢਵਾ ਲਿਆ ਸੀਗਾ ਮੈਂ।
ਮੈਂ ਘਰੇ ਬਣਾ ਕੇ ਰੱਖ ਬਸ ਆਪਣੇ ਇਹ ਚਾਰ ਨਾਪ ਨੇ, ਠੀਕ ਹੈ ਜੀ। ਚਾਰ ਨਾਪ ਆਪਾਂ ਨੇ ਮਤਲਬ ਇਹਨਾਂ
ਅਤੇ ਨਾਲ ਹੀ ਮੈਂ ਹਜੇ ਚੈਨਲ ਹੈ ਨਾ ਨਵਾਂ ਬਣਾਇਆ ਕਰਕੇ ਮੇਰੀ ਮਤਲਬ ਆਵਾਜ਼ ਦੇ ਵਿੱਚ ਮੈਨੂੰ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ, ਨਰਵਸ ਹੋ ਜਾਂਦੀ ਆ।
ਠੀਕ ਹੈ। ਨਾਪ ਇਹ ਹੈਗਾ ਬੇਸਿਕ, ਠੀਕ ਹੈ ਨਾ? ਇਹ ਚਾਹੀਦਾ ਬੇਸਿਕ ਹੈ ਨਾ, ਬੇਸਿਕ ਆ
ਇੱਦਾਂ ਤਾਂ ਪਹਿਲਾਂ ਆਪਾਂ ਜਿਵੇਂ ਆਪਣੇ ਕੋਲ ਆਫਲਾਈਨ ਬੱਚਿਆਂ ਨੂੰ ਮਾੜਾ ਮੋਟਾ ਸਿਖਾਉਂਦੇ ਹਾਂ, ਕੋਰਸ ਕਰਾਉਂਦੇ ਹਾਂ, ਬੇਸਿਕ 'ਤੇ ਆਉਂਦੇ ਆ ਬੱਚੇ ਜਦੋਂ, ਅਤੇ ਆਪਾਂ ਉਹਨਾਂ ਨਾਲ ਬੋਲ ਲਈਦਾ, ਪਰ ਇੱਦਾਂ ਬੋਲਣ ਦੇ ਵਿੱਚ ਥੋੜ੍ਹਾ ਜਿਹਾ ਹੈ ਨਾ ਪ੍ਰੋਬਲਮ, ਪਰੇਸ਼ਾਨੀ ਅਤੇ ਨਰਵਸ ਵਗੈਰਾ ਹੁੰਦੀ ਆ ਆਪਦੇ ਆਪ ਦੇ ਵਿੱਚ।
ਇਹਦੀ ਜ਼ਰੂਰਤ ਜ਼ਰੂਰ ਹਮੇਸ਼ਾ ਇਹਦੀ ਜ਼ਰੂਰਤ ਹੁੰਦੀ ਆ ਵੀ ਆਪਾਂ ਕੋਈ ਵੀ ਚੀਜ਼ ਸਿਉਣੀ ਆ, ਬਲਾਊਜ਼ ਸਿਉਣਾ ਵਾ, ਆਪਾਂ ਫਰਾਕ ਬਣਾਉਣੀ ਆ, ਗਾਊਨ ਬਣਾਉਣਾ ਵਾ, ਸਾਰਾ ਕੁਛ ਬਣਾਉਣਾ ਵਾ, ਜੋ ਵੀ ਇਹਦਾ ਮਤਲਬ ਹੈਗਾ ਵਾ ਆਲ ਰਾਊਂਡ ਇਸ ਚੀਜ਼ ਦਾ ਆਪਾਂ ਨੂੰ ਫੁੱਲ ਬੋਡੀ ਦਾ ਨਾਪ ਆਪਾਂ ਲੈਣਾ ਹੀ ਲੈਣਾ ਵਾ, ਠੀਕ ਹੈ ਜੀ।
ਇਸ ਲਈ ਜੋ ਵਿੱਚ ਵਿਚਾਲੇ ਕਈ ਵਾਰੀ ਉੱਚਾ ਨੀਵਾਂ ਸ਼ਬਦ ਬੋਲਿਆ ਜਾਂਦਾ ਹੈ ਤਾਂ ਉਸ ਲਈ ਸੋਰੀ। ਅਤੇ ਹੁਣ ਮੈਂ ਔਨਲਾਈਨ ਕਲਾਸਾਂ ਦਾ ਕੰਮ ਸ਼ੁਰੂ ਕੀਤਾ ਹੈ। ਪਲੀਜ਼ ਸਪੋਰਟ ਕਰਿਓ, ਸਬਸਕ੍ਰਾਈਬ ਮਾਈ ਚੈਨਲ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਨਾਲੇ ਸਿੱਖੂੰਗੀ ਅਤੇ ਨਾਲੇ ਕੁਛ ਸਿਖਾ ਵੀ ਸਕੂੰਗੀ।
ਹੁਣ ਸਮਝਣ ਵਾਲੀ ਗੱਲ ਇਹਦੇ ਵਿੱਚ ਇਹ ਹੈਗੀ ਆ ਬਈ ਬਸ ਜਦੋਂ ਵੀ ਤੁਸੀਂ ਨਾਪ ਲੈਣ ਲੱਗਣਾ ਵਾ, ਸਭ ਤੋਂ ਪਹਿਲਾਂ ਸ਼ੋਲਡਰ ਦਾ ਨਾਪ ਲੈਣਾ, ਫਿਰ ਠੀਕ ਹੈ ਜੀ।
ਅਤੇ ਬਸ ਇਸੇ ਉਮੀਦ ਦੇ ਨਾਲ ਮੈਂ ਵੀਡੀਓ ਬਣਾਉਂਦੀ ਹਾਂ, ਕਿਉਂਕਿ ਟੇਲਰ ਦਾ ਕੰਮ ਹੋਵੇ, ਬੁਟੀਕ ਦਾ ਕੰਮ ਹੋਵੇ, ਇਹਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਵੀ ਸੂਟ ਸਿਲਣਾ ਆ ਗਿਆ, ਡਿਜ਼ਾਇਨਿੰਗ ਕਰਨੀ ਆ ਗਈ, ਸਾਰਾ ਕੁਛ ਕਰਨਾ ਆ ਗਿਆ ਤਾਂ ਪਰਫੈਕਟ ਐਨ ਆਪਾਂ ਟੇਲਰ ਬਣ ਗਏ ਹਾਂ। ਠੀਕ ਹੈ। ਇਹਦੇ ਵਿੱਚ ਰੋਜ਼ ਨਵਾਂ ਰੋਜ਼ ਨਵਾਂ ਡਿਜ਼ਾਇਨ ਆਉਂਦਾ ਹੈ, ਰੋਜ਼ ਸਾਰਾ ਕੁਛ ਆਪਾਂ ਨੂੰ ਨਵੇਂ ਤਰੀਕੇ ਨਾਲ ਆਪਾਂ ਨੂੰ ਦੇਖਣ ਨੂੰ ਮਿਲਦਾ ਆ। ਅਤੇ ਚਲੋ ਆਓ ਹੁਣ ਗੱਲ ਕਰਦੇ ਹਾਂ ਆਪਾਂ ਲੰਬਾਈ ਦੀ।
ਔਰ ਇਸ ਤੋਂ ਬਾਅਦ ਜਿਹੜਾ ਵੀ
ਕੁੜਤੀ ਦੀ ਲੰਬਾਈ ਰੱਖਣ ਦੇ ਲਈ ਆਪਾਂ ਨੂੰ ਸ਼ੋਲਡਰ ਤੋਂ ਜਿਹੜਾ ਪੁਆਇੰਟ ਆਪਾਂ ਤੁਹਾਨੂੰ ਨੋਟ ਕਰਵਾਇਆ ਸੀਗਾ, ਉਹ ਸ਼ੋਲਡਰ ਤੋਂ ਆਪਾਂ ਨੀਚੇ ਤੱਕ ਜਿੰਨੀ ਆਪਣੀ ਮਤਲਬ ਕੁੜਤੀ ਦੀ ਲੈਂਥ ਰੱਖਣੀ ਆ, ਉਨੀ ਆਪਾਂ ਰੱਖ ਸਕਦੇ ਹਾਂ, ਹੈ ਨਾ।
ਪਾਇਆ ਹੋਇਆ ਉਹ ਨਾਪ ਤੇ ਜਿੰਨੀ ਵੀ ਤੁਹਾਨੂੰ ਕੁੜਤੀ ਦੀ ਲੈਂਥ ਚਾਹੀਦੀ ਆ, ਉਨਾ ਹੀ ਤੁਸੀਂ ਕਰਕੇ ਡਿਜ਼ਾਈਨ ਦਾ ਨਾਪ ਠੀਕ ਹੈ ਜੀ।
ਜੋ ਕਈਆਂ ਨੂੰ ਆਦਤ ਹੁੰਦੀ ਆ ਨੀਵੇਂ ਪਾਉਣੀ ਆ ਥੋੜ੍ਹੀ ਜਿਹੀ, ਹੈ ਨਾ, ਕਈ ਗੋਡਿਆਂ ਤੱਕ ਪਾਉਂਦੇ ਆ, ਹੈ ਨਾ। ਜੋ ਵੀ ਕਿਸੇ ਦਾ ਮਤਲਬ ਕਸਟਮਰ ਨੂੰ ਪੁੱਛਣਾ ਵੀ ਤੁਹਾਡੀ ਚੋਇਸ ਕੀ ਹੈ, ਸਭ ਤੋਂ ਪਹਿਲਾਂ ਤਾਂ ਇਹ ਮੇਨ ਗੱਲ ਜ਼ਰੂਰੀ ਹੋ ਜਾਂਦੀ ਹੈ ਵੀ ਆਪਾਂ ਕਸਟਮਰ ਨੂੰ ਪੁੱਛਣਾ ਹੈ ਵੀ ਜਦੋਂ ਹੁਣ ਆਪਾਂ ਆਪਦਾ ਸੂਟ ਸਟਿਚ ਕਰਦੇ ਹਾਂ ਅਤੇ ਆਪਣੀ ਇਹ ਹੁੰਦੀ ਆ ਵੀ ਮਤਲਬ ਦੇਖਣਾ ਵੀ ਆਪਣੀ ਪਸੰਦ ਕੀ ਆ, ਹੈ ਨਾ।
ਤੇ ਬਸ ਇਹ ਧਿਆਨ ਰੱਖਣਾ ਵਾ ਤੇ ਬੈਕ ਸ਼ੋਲਡਰ, ਓਨਲੀ ਸ਼ੋਲਡਰ ਨਾਪਣਾ ਵਾ, ਕਿੱਥੋਂ? ਦਾ ਸਟਾਰਟ ਕਰਦੇ
ਆਪਾਂ ਨੂੰ ਸੂਟ ਦੇ ਵਿੱਚ ਆਪਾਂ ਨੀਵਾਂ ਰੱਖਣਾ, ਉੱਚਾ ਰੱਖਣਾ, ਆਪਾਂ ਕਿਸ ਤਰੀਕੇ ਦੀ ਆਪਾਂ ਨੂੰ ਇਹਦੀ ਲੰਬਾਈ ਚਾਹੀਦੀ ਆ, ਹੈ ਨਾ। ਅਤੇ ਬਸ ਇਹਦਾ ਵੀ ਬਸ ਇਹੀ ਧਿਆਨ ਰੱਖਣਾ ਵੀ ਓਨਲੀ ਸ਼ੋਲਡਰ ਦਾ ਨਾਪ ਆ ਜਿਹੜਾ ਉਹ ਬੈਕ ਸਾਈਡ ਤੋਂ ਲੈਣਾ ਵਾ।
ਹੁਣ ਆ ਗਈ ਬਾਂਹ ਦਾ ਨਾਪ, ਬਾਂਹ ਦਾ ਨਾਪ ਲੈਣਾ, ਠੀਕ ਹੈ।
ਅਤੇ ਕੋਈ ਵੀ ਕਮਰ ਹੋ ਗਿਆ, ਚੈਸਟ, ਕਮਰ, ਹਿੱਪ, ਇਹਨਾਂ ਦਾ ਨਾਪ ਆ ਜਿਹੜਾ ਉਹ ਬਾਡੀ ਤੋਂ ਲੈਣਾ ਵਾ, ਫਰੰਟ ਬਾਡੀ ਤੋਂ, ਠੀਕ ਹੈ ਨਾ ਜੀ।
ਬਾਂਹ ਦਾ ਨਾਪ ਬਾਂਹ ਕਿਸੇ ਦੇ
ਅਤੇ ਲੰਬਾਈ ਦਾ ਨਾਪ ਲੈਣ ਲਈ ਕਸਟਮਰ ਨੂੰ ਕਹਿਣਾ ਆ ਵੀ ਸਿੱਧੇ ਸਟ੍ਰੇਟ ਖੜ੍ਹੇ ਹੋਣਾ ਆ, ਝੁੱਕ ਕੇ ਨਹੀਂ ਖੜ੍ਹਨਾ ਹੈਗਾ ਅਤੇ ਸਿੱਧੇ ਖੜ੍ਹੇ ਹੋ ਕੇ ਮਤਲਬ ਜਿਹੜਾ ਉਹ ਪੁਆਇੰਟ ਸੀਗਾ ਆਪਣਾ ਸ਼ੋਲਡਰ ਵਾਲਾ, ਉਸ ਪੁਆਇੰਟ ਤੋਂ ਨੀਚੇ ਤੱਕ ਆਪਾਂ ਸਿੱਧਾ ਸਟ੍ਰੇਟ ਐਂਚੀ ਟੇਪ ਰੱਖ ਕੇ ਉੱਥੋਂ ਨਾਪ ਲੈਣਾ ਹੈ।
ਆਪਣੀਆਂ ਬਾਂਹ
ਹੁਣ ਆਪਾਂ ਬਾਂਹ ਦਾ ਨਾਪ ਲੈਂਦੇ ਹਾਂ। ਬਾਂਹ ਦਾ ਨਾਪ ਲੈਣ ਦੇ ਲਈ ਸਿੰਪਲੀ ਬਸ ਇਹੀ ਤਰੀਕਾ ਆ, ਉਹ ਵੀ ਬਸ ਸ਼ੋਲਡਰ ਤੋਂ ਨਾਪ ਲੈਣਾ ਵਾ ਨੀਚੇ ਤੱਕ, ਚਾਹੇ ਕੂਹਣੀ ਤੱਕ ਰੱਖਣਾ ਆ ਕੂਹਣੀ ਤੱਕ ਰੱਖ ਲਿਓ, ਪੂਰੀ ਬਾਂਹ ਰੱਖਣੀ ਆ ਪੂਰੀ ਬਾਂਹ ਰੱਖ ਸਕਦੇ ਆ। ਬਸ ਇਹ ਵੀ ਸ਼ੋਲਡਰ ਵਾਲੇ ਪੁਆਇੰਟ ਤੋਂ ਰੱਖ ਕੇ ਜਿੰਨੀ ਬਾਂਹ ਲੰਬੀ ਰੱਖਣੀ ਆ ਆਪਾਂ ਬਸ ਰੱਖ ਸਕਦੇ ਆ। ਠੀਕ ਹੈ ਜੀ। ਬਾਂਹ ਦਾ ਨਾਪ ਲੈਣ ਲੱਗੇ ਵੀ ਕਸਟਮਰ ਨੂੰ ਕਹਿਣਾ ਹੈ ਕਿ ਬਾਂਹ ਸਿੱਧੀ ਰੱਖਣੀ ਆ ਅਤੇ ਉਸ ਤੋਂ ਬਾਅਦ ਆਪਾਂ ਨਾਪ ਲੈਣਾ ਆ। ਅਤੇ ਉਸ ਤੋਂ ਬਾਅਦ ਬਾਂਹ ਦੀ ਮੂਹਰੀ ਕਿੱਦਾਂ ਰੱਖਣੀ ਆ, ਬਾਂਹ ਨੂੰ ਰਾਊਂਡ ਵਿੱਚ ਨਾਪ ਲੈਣਾ ਵਾ ਅਤੇ ਜਿੰਨੀ ਤੁਸੀਂ ਥੋੜ੍ਹੀ ਟਾਈਟ ਲੂਜ਼ ਬਾਂਹ ਰੱਖਣੀ ਆ ਓਨੀ ਤੁਸੀਂ ਰੱਖ ਸਕਦੇ ਹੋ। ਬਸ ਬਾਂਹ ਦੀ ਮੂਹਰੀ ਬਣਾਉਣ ਦੇ ਲਈ ਰਾਊਂਡ ਦੇ ਵਿੱਚ ਨਾਪ ਲੈਣਾ ਹੈ, ਐਂਚੀ ਟੇਪ ਨੂੰ ਬਾਂਹ ਦੇ ਰਾਊਂਡ ਘੁਮਾ ਕੇ ਅਤੇ ਬਸ ਉਹਦਾ ਨਾਪ ਲੈਣਾ ਆ। ਅਤੇ ਲੂਜ਼ਿੰਗ ਕਿੰਨੀ ਪਾਉਣੀ ਆ ਉਹ ਤੁਸੀਂ ਕਸਟਮਰ ਨੂੰ ਪੁੱਛ ਸਕਦੇ ਹੋ, ਹੈ ਨਾ। ਅਤੇ ਬਸ ਇਹ ਇਸ ਤਰੀਕੇ ਦੇ ਨਾਲ ਇਹਦਾ ਨਾਪ ਲਿੱਤਾ ਜਾਂਦਾ ਹੈ। ਇਹਨੂੰ ਆਪਾਂ ਬੋਟਮ ਵੀ ਕਹਿ ਦਿੰਦੇ ਹਾਂ, ਮੂਹਰੀ ਕਹਿ ਦਿੰਦੇ ਹਾਂ, ਬਾਂਹ ਦੀ ਮੂਹਰੀ ਕਹਿ ਦਿੰਦੇ ਹਾਂ, ਹੈ ਨਾ। ਜੋ ਵੀ ਇਹਨੂੰ ਵੱਖ-ਵੱਖ ਹਰੇਕ ਤਰ੍ਹਾਂ ਦੇ ਲੋਕ ਜਿੰਨੇ ਵੀ ਆ, ਮਤਲਬ ਆਪਦੀ ਅਲੱਗ-ਅਲੱਗ ਭਾਸ਼ਾ ਦੇ ਨਾਂ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਹੈ। ਅਤੇ ਹੁਣ ਆਪਾਂ ਆਰਮ ਹੋਲ ਦਾ ਨਾਪ ਲੈਂਦੇ ਹਾਂ। ਆਰਮ ਹੋਲ ਦਾ ਨਾਪ ਲੈਣ ਲਈ ਸ਼ੋਲਡਰ ਵਾਲਾ ਪੁਆਇੰਟ ਹੀ ਸਹੀ ਰਹਿੰਦਾ ਆ। ਆਰਮ ਹੋਲ ਦਾ ਨਾਪ ਵੀ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇਸ ਤੋਂ ਬਿਨਾਂ ਫਿਟਿੰਗ ਨਹੀਂ ਬਣਦੀ ਹੈਗੀ। ਠੀਕ ਹੈ। ਜਿਹੜਾ ਵੀ ਆਪਣੇ ਮਤਲਬ ਚੈਸਟ ਤੋਂ ਲੈ ਕੇ ਆਪਣੇ ਸ਼ੋਲਡਰ ਵਾਲੇ ਪੁਆਇੰਟ ਤੱਕ ਵਿੱਚ ਗੈਪ ਹੁੰਦਾ ਆ, ਜਿਹੜੀ ਰਾਊਂਡ ਸ਼ੇਪ ਬਣ ਜਾਂਦੀ ਆ, ਉਹਨੂੰ ਆਪਾਂ ਆਰਮ ਹੋਲ ਕਹਿ ਦਿੰਦੇ ਆ, ਹੈ ਨਾ। ਅਤੇ ਇੱਥੇ ਐਂਚੀ ਟੇਪ ਰੱਖ ਕੇ ਇਹਦਾ ਵੀ ਰਾਊਂਡ ਘੁਮਾ ਕੇ ਇਹਦਾ ਨਾਪ ਲੈਣਾ ਹੁੰਦਾ ਵਾ, ਹੈ ਨਾ। ਅਤੇ ਜੇਕਰ ਆਪਾਂ ਸ਼ੋਲਡਰ ਵਾਲੇ ਪੁਆਇੰਟ ਤੋਂ ਆਪਾਂ ਨਹੀਂ ਨਾਪ ਲੈਂਦੇ ਹੈਗੇ ਤਾਂ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ ਨੇਗੀਆਂ, ਜਿਵੇਂ ਕਿ ਝੋਲ ਆਉਣਾ ਅਤੇ ਟਾਈਟਨੈਸ ਹੋਣਾ ਅਤੇ ਬੁਲਬੁਲੇ ਜਿਹੇ ਬਣਨਾ, ਹੈ ਨਾ। ਇਸ ਪੁਆਇੰਟ ਟੂ ਪੁਆਇੰਟ ਨਾਪ ਲੈ ਲਓ ਅਤੇ ਸੌਖੇ ਤਰੀਕੇ ਨਾਲ ਸਿਲਾਈ ਕਰੋ। ਬਸ ਇਹ ਸ਼ੋਲਡਰ ਵਾਲਾ ਪੁਆਇੰਟ ਯਾਦ ਰੱਖਣ ਦੀ ਲੋੜ ਆ, ਬਸ ਇਹਨੂੰ ਤੁਸੀਂ ਮਿਸ ਨਾ ਕਰੋ। ਬਸ ਇਹ ਪੁਆਇੰਟ ਚੇਤੇ ਰੱਖੋ ਵੀ ਬਸ ਜੋ ਵੀ ਆਪਾਂ ਨਾਪ ਲੈਣਾ ਆ ਸ਼ੋਲਡਰ ਵਾਲੇ ਪੁਆਇੰਟ ਤੋਂ ਲੈਣਾ ਆ, ਜਿਹਦਾ ਵੀ ਮਰਜ਼ੀ ਨਾਪ ਲੈਣਾ ਆ ਸ਼ੋਲਡਰ ਵਾਲੇ ਪੁਆਇੰਟ ਤੋਂ ਲੈਣਾ ਆ ਕੁੜਤੀ ਦਾ ਆਪਣਾ। ਠੀਕ ਹੈ ਜੀ। ਅਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਸਬਸਕ੍ਰਾਈਬ my channel ਅਤੇ thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਪੂਰੀ ਵੀਡੀਓ ਦੇਖੀ ਐਂਡ ਤੱਕ।
ਸਹੀ ਤਰੀਕਾ।
ਅਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ, ਅਤੇ ਜਦ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।